ਉਹ ਇੱਥੇ ਭਾਗੇ ਹੈ ਉਹ ਅਸ਼ੋਕ ਕੁਮਾਰ ਜੀ ਚੁੱਪ ਜਿਹਾ ਇੱਥੇ ਨਿਕਲ ਗਏ ਹੈ ਉਹ ਜਿਸਨੇ ਜਿਸਨੇ ਕੰਪਲੀਟ ਨਹੀਂ ਲਖਵਾਈ ਹੈ ਲਖਵਾ ਹੀ گے ਅਸੀਂ ਐਸੇ ਸਾਫ ਲੈਂਗੇ ਆਪਣੇ ਬੱਚੇ ਕਾ ਐਸੇ ਉਸਕੇ ਵੱਡੀ ਖਬਰ ਆ ਰਹੀ ਹੈ ਜਰਖਪੁਰ ਤੋਂ ਜਿੱਥੇ 23 ਸਾਲਾਂ ਦੀ ਕੁੜੀ ਮਿਤਾਲੀ ਦੀ ਮਿਲੀ ਆ ਲਾਸ਼ ਮਹਿਲਾਵਾਂ ਦੀ ਸੁਰੱਖਿਆ ਕਹਾਂ ਸੁਰੱਖਿਆ ਮਹਿਲਾਵਾਂ ਦੀ ਕਹਾਂ ਸੁਰੱਖਿਆ ਹੈ ਬਤਾਓ ਹਾਂ ਉਹ ਇੱਕ ਟਰੀ ਗਾ ਚਾਰ ਮੁੰਡੇ ਆਏ ਤੇ ਅਗਵਾ ਕਰਕੇ ਲੈ ਗਏ ਗੱਡੀ ਦੇ ਵਿੱਚ ਬਨੂਰ ਦੇ ਖੇਤਾਂ ਵਿੱਚੋਂ ਲੰਘਦੇ ਕਿਨਾਰੇ ਦੇ ਨਾਲ ਪਈ ਮਿਲੀ ਲਾਸ਼ ਮੇ ਲੜਕੋ ਦਾ ਕੀ ਨਾਮ ਹੈ ਜੋ ਲੈ ਗਏ تھے ਆਪ ਕੀ ਦਾ ਨਾਮ ਇੱਕ ਤਾਂ ਨਸਰੁਲਤਾਨ ਦਾ ਨਾਮ ਰਾਜ ਰਾਹੁਲ ਰਾਜ ਰਾਹੁਲ ਔਰ ਸੁਲਤਾਨ ਸੁਲਤਾਨ ਔਰ ਇੱਕ ਮੌਕੇ ਤੇ ਪੁਲਿਸ ਨੇ ਨਹੀਂ ਕੀਤੀ ਕਾਰਵਾਈ ਤਾਂ ਪਰਿਵਾਰ ਵਾਲਿਆਂ ਨੇ ਜਿਰਕਪੁਰ ਥਾਣੇ ਦਾ ਕੀਤਾ ਘਰਾਓ ਚਾਰ ਮੁੰਡਿਆਂ ਤੇ ਲੱਗੇ ਇਲਜ਼ਾਮ ਪਰਿਵਾਰ ਨੇ ਦੱਸਿਆ ਕਿ ਚਾਰ ਮੁੰਡੇ ਆਏ ਸੀ ਜਿਹੜੇ ਕਿ 30 ਸਾਲਾ ਕੁੜੀ ਨੂੰ ਅਗਵਾ ਕਰਕੇ ਲੈ ਗਏ ਤੇ ਬਾਅਦ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਇਹ ਨਹੀਂ ਲੈਣਗੇ ਇਹ ਨਹੀਂ ਕਰਦੇ ਨਾ ਉਹਦੇ ਨਹੀਂ ਨਿਕਲ ਕੇ ਰਹਿ ਜਾਂਦੇ ਤੁਹਾਡਾ ਸਵਾਲ ਹੈ ਧੰਨਵਾਦ ਸਹਿ ਪਹਿਲੇ ਨਹੀਂ ਕੁਝ ਕਰਿਆ ਪਹਿਲੇ ਨਹੀਂ ਕੁਝ ਕਰਿਆ ਇਹ ਕੀ ਕਰਾਂਗੇ ਜੋ ਹੈ ਉਹ ਹਿੰਦੀ ਵਿੱਚ ਲਿਖੋ ਉਸਦੀ ਵੀ ਤਾਂ ਹਿੰਦੀ ਹੋਵੇ ਹੈ ਉਹ ਮੁਲਾਜ਼ਮ ਹੈ ਉਹ ਹਿੰਦੀ ਦੇ ਸਰਪ੍ਰਸਤ ਨਹੀਂ ਲੈ ਰਹੇ ਆ ਨਾ ਕਹਾ ਪੰਜਾਬੀ ਹੁੰਦੇ ਪੰਜਾਬੀ ਮਾਰੰਦੀ ਨਹੀਂ ਕਾਂਦੇ ਪਜਾ ਬੀ ਉਹ ਤੇ ਖਾ ਲੀਂ ਦਿਓ ਆਮਾਨ ਤੇ ਹਿੰਦੀ ਮਾਤਰ ਬਾਸ ਆ ਮਾਰੀ ਦੇਗੇ ਮੈਂ ਪਤਾ ਉਹ ਕਹਾਂ ਤੇ ਦੇ ਉਸ ਦਿਨ ਮੈਂ ਹਿੰਦੀ ਵਿੱਚ ਦੇਖ ਰਹਾ ਉੱਤਰ ਵੀ ਮੈਂ ਆਜ ਤੱਕ ਕਰਵਾਨੀ ਦੇ ਲਈ ਕੀ ਕਰ ਰਹੇ ਟਲ ਰਹੇ ਹੈ ਟਲ ਰਹੇ ਨਾ ਕਰੋ ਪਰਚਾ ਦਰਦੇ ਨਾ ਕਹਿੰਦੇ ਕਿ ਥੋੜੇ ਦੇ ਬਾਅਦ ਇੰਗਲਿਸ਼ ਕਰੋ ਬਿਨਾਂ ਨਾਮ ਕਹਾਂ ਲਾਏਗੇ ਹਮ ਦੁਖੀ ਹੈ ਜੀ ਹਮ ਦੋ ਤਿੰਨ ਦਿਨ ਤੇ ਫਿਰ ਰਹੇ ਨਾ ਮਾਨਿੰਦਰ ਜਲ ਗਿਆ ਨਾ ਆਣ ਗਿਆ ਮਾਨੇ ਪ੍ਰੇਸ਼ਾਨ ਕਰੇ ਹਮ ਤਾਂ ਦਰਜੇ ਕਰਾਂਗੇ ਤਰ੍ਹਾਂ ਬੀ ਅਬਜ਼ਰੀ ਬਸ ਹਮ ਤਾਂ ਦਰਜੇ ਸੁਣੋ ਪਰਵਾਰ ਦੀ ਜਵਾਨੀ ਕੀ ਲਾ ਰਹਾ ਗੋਹਾਰ ਪ੍ਰਸ਼ਾਸਨ ਨੂੰ ਕੀ ਕਰ ਰਿਹਾ ਅਪੀਲ ਨਾਲ ਪੁਲਸ ਵਾਲਿਆਂ ਤੇ ਵੀ ਕਾਰਵਾਈ ਦੀ ਕਰ ਰਿਹਾ ਮੰਗ ਚਾਰੇ ਨੌਜਵਾਨ ਦੱਸੇ ਜਾ ਰਹੇ ਜਿਰਕਪੁਰ ਤੇ ਬਨੂੜ ਦੇ ਆਸ-ਪਾਸ ਇਲਾਕਿਆਂ ਦੇ ਰਹਿਣ ਵਾਲੇ ਕੁੜੀ ਇੱਕ ਨਿੱਜੀ ਕੰਪਨੀ ਦੇ ਵਿੱਚ ਪ੍ਰਾਈਵੇਟ ਜੌਬ ਕਰਦੀ ਸੀ ਪਰਿਵਾਰ ਨੂੰ ਨਹੀਂ ਪਤਾ ਸੀ ਕਿ ਕੀ ਵੱਡੀਆਂ ਹੁਣੀ ਹੋਣ ਵਾਲੀ ਆ ਜਦੋਂ ਕੁੜੀ ਦੇ ਪਰਿਵਾਰ ਦੇ ਇੱਕ ਰਿਸ਼ਤੇਦਾਰ ਨੇ ਦੀ ਤਫ਼ਤੀਸ਼ ਕੀਤੀ ਜਿਹੜਾ ਕਿ ਖੁਦ ਆਪਣੇ ਆਪ ਨੂੰ ਇੱਕ ਮੁਲਾਜ਼ਮ ਦੱਸ ਰਿਹਾ ਤਾ ਪਤਾ ਲੱਗਿਆ ਕਿ ਕੁੜੀ ਜਿਰਕਪੁਰ ਤੋਂ ਕੁਝ ਕਿਲੋਮੀਟਰ ਦੂਰੀ ਤੇ ਬਨੂਰ ਦੇ ਕਿਸੇ ਪਿੰਡ ਦੇ ਵਿੱਚ ਜਿੱਥੋਂ ਦੀ ਇੱਕ ਕੋਈ ਨਾਲਾ ਕ੍ਰੋਸ ਕਰਦੋਂ ਨਾਲੇ ਦੇ ਨੇੜਿਓ ਉਹਦੀ ਲਾਸ਼ ਮਿਲੀ ਆ ਉਦੋਂ ਬਾਅਦ ਪੁਲਿਸ ਨੇ ਮੌਕੇ ਤੇ ਜਾ ਕੇ ਸ਼ਬਦ ਦੀ ਬਰਾਮਦਗੀ ਕਰ ਲਈ ਪਰ ਪਰਿਵਾਰ ਨੇ ਦੇਰ ਰਾਤ ਵੀ ਥਾਣੇ ਦਾ ਘਰੌ ਕੀਤਾ ਹੋਇਆ ਕਿ ਮਾਮਲੇ ਦੀ ਜਾਂਚ ਆ ਜਿਹੜੀ ਜਦੋਂ ਪਰਿਵਾਰ ਨੇ ਕੰਪਲੇਂਟ ਦਿੱਤੀ ਮੌਕੇ ਤੇ ਆਰਵਾਈ ਪੁਲਿਸ ਨੇ ਕਿਉਂ ਨਹੀਂ ਕੀਤੀ ਜਰਕਪੁਰ ਥਾਣੇ ਦਾ ਘਰਾਓ ਆ ਜਿਹੜਾ ਉਹ ਕਾਫੀ ਲੰਮੇ ਸਮੇਂ ਤੋਂ ਪਰਵਾਰ ਕਰ ਰਿਹਾ ਪਰ ਪਿਛਲੀ ਰਾਤ ਬਟਾ ਹਗਾਮਾ ਹੋਇਆ ਪਰਵਾਰ ਤੁਸੀਂ ਦੇਖ ਸਕਦੇ ਹੋ ਲੋਕ ਦੇਖ ਸਕਦੇ ਹੋ ਜਰਕਪੁਰ ਥਾਣੇ ਦੇ ਬਾਹਰ ਦੀਆਂ ਤਸਵੀਰਾਂ

ਹਾਂ ਜੀ ਬਾਈ ਅੱਠ ਹਜ਼ਾਰ ਤੱਕ ਕਰਕੇ ਬਾਤ ਕਰਾਂਗੇ ਅੱਠ ਹਜ਼ਾਰ ਤੱਕ ਕਰਕੇ ਬਾਤ ਕਰਾਂਗੇ ਜਿੰਨਾ ਜ਼ਿਆਦਾ ਆਖੋਗੇ ਲੈ ਕੇ ਕਿਸੇ ਹੱਦ ਤੱਕ ਇਸ ਸਮਾ ਵਿੱਚ ਆੜੀ